ਆਹ ਚੱਕੋ ਇੱਕ ਹੋਰ ਪਰੂਫ। ਹਰਿਆਣਾ ਸਰਕਾਰ ਬਾਰ-ਬਾਰ ਆਪਦੀਆਂ ਮੀਡੀਆ ਦੇ ਉੱਪਰ ਕਹਿ ਰਹੀ ਹੈ ਵੀ ਸਾਡੇ ਕਿਸੇ ਮੁਲਾਜ਼ਮ ਨੇ ਕਿਸੇ ਉੱਪਰ ਗੋਲੀ ਨਹੀਂ ਚਲਾਈ। ਆਹ ਦੇਖੋ, ਆਹ ਦੇਖੋ, ਸਿੱਧੀਆਂ ਗੋਲੀਆਂ ਤੁਹਾਡੇ ਮੁਲਾਜ਼ਮ ਮਾਰ ਰਹੇ ਨੇ। ਤੁਸੀਂ ਮੈਂ ਇੱਕ ਪੇਜਾਂ ਵਾਲੇ, ਜਿੰਨੇ ਆਪਣੇ ਪੰਜਾਬ ਦੇ ਭਰਾ ਪੇਜਾਂ ਵਾਲੇ, ਜਿੰਨੇ ਹਰਿਆਣੇ ਦੇ ਪੇਜਾਂ ਵਾਲੇ ਭਰਾ ਨੇ, ਜਿੰਨੇ ਵੀ ਜਿੱਥੋਂ ਵੀ ਮੈਨੂੰ ਭਰਾ ਵੀਡੀਓ ਪਹੁੰਚਦੀ ਆ, ਜਿਹਦੇ ਕੋਲ ਹੀ ਪਹੁੰਚਦੀ ਆ ਬਾਈ, ਮੈਨੂੰ ਮੈਸੇਜ ਕਰਕੇ ਮੇਰੇ ਪੇਜ ਤੋਂ ਡਾਇਰੈਕਟ ਤੁਹਾਨੂੰ ਵੀਡੀਓ ਸੈਂਡ ਕਰ ਦੂੰ। ਮੈਂ ਨਹੀਂ ਕਹਿੰਦਾ ਮੇਰੀ ਵੀਡੀਓ ਸ਼ੇਅਰ ਕਰੋ, ਆਹ ਜਿਹੜੀ ਨੀਚੇ ਵੀਡੀਓ ਚੱਲੀ ਜਾਂਦੀ ਆ, ਮੈਂ ਤੁਹਾਨੂੰ ਡਾਇਰੈਕਟ ਸੈਂਡ ਕਰ ਦੂੰ, ਮੈਨੂੰ ਕੋਈ ਨਹੀਂ ਚਾਹੀਦੀ ਮੇਰੀ ਵੀ ਸ਼ੇਅਰ ਕਰੋ ਵੀਡੀਓ। ਪਰ ਬਾਈ ਇਹਨਾਂ ਦੀਆਂ ਨਲਾਇਕੀਆਂ ਸਰਕਾਰ ਨੂੰ ਦਿਖਾਓ। ਤੁਹਾਡੇ ਮੁਲਾਜ਼ਮਾਂ ਨੇ ਸਿੱਧੀਆਂ ਸਾਡੇ ਪੰਜਾਬ ਦੇ ਨੌਜਵਾਨਾਂ ਦੇ, ਪੰਜਾਬ ਦੇ ਬਾਰਡਰ ਅੰਦਰ ਆ ਕੇ, ਹੱਦ ਦੇ ਅੰਦਰ ਆ ਕੇ ਸਾਡੇ ਨੌਜਵਾਨਾਂ ਦੇ ਗੋਲੀਆਂ ਮਾਰੀਆਂ। ਜਿਹੜੇ ਤੁਸੀਂ ਕਹਿੰਦੇ ਹੋ ਮੀਡੀਆ ਦੇ ਉੱਪਰ ਰੌਲਾ ਪਾਈ ਜਾਂਦੀ ਆ ਹਰਿਆਣਾ ਸਰਕਾਰ, ਸਾਡੇ ਕਿਸੇ ਕਿਸੇ ਵੀ ਮੁਲਾਜ਼ਮ ਨੇ ਕਿਸੇ ਬੰਦੇ ਦੇ ਗੋਲੀ ਨਹੀਂ ਮਾਰੀ। ਆਪਾਂ ਸਹੀ ਕਹਿੰਦੇ ਆ ਬਾਈ, ਜੇ ਤੁਹਾਡੇ 'ਚ ਹਿੰਮਤ ਆ, ਮੈਂ ਜਿਹਨੂੰ ਵੀ ਕਹਿੰਦਾ ਡਰੋ ਨਾ। ਜੇ ਹਰਿਆਣਾ ਸਰਕਾਰ ਪਰਚਾ ਕਰਦੀ ਆ ਕਰੀ ਜਾਵੇ, ਫੇਰ ਕੀ ਆ ਜੇ ਬੈਨ ਕਰ ਦੂ ਪੇਜ ਤੁਹਾਡੇ ਜਾਂ ਤੁਹਾਡੀਆਂ ਆਈਡੀਆਂ ਬੰਦ ਕਰ ਦੂ, ਕਰਦੇ ਯਾਰ। ਕਿਸੇ ਮਾਂ ਦਾ ਪੁੱਤ ਮਰ ਗਿਆ, ਹੋਰ ਵੀ ਨੌਜਵਾਨ ਫੱਟੜ ਹੋਏ ਬੈਠੇ ਆ ਬਾਈ। ਆਪਾਂ ਇਹ ਨਾ ਸੋਚਿਆ ਕਰੋ ਵੀ ਆਪਾਂ ਉੱਥੇ ਜਾ ਕੇ ਵੀਡੀਓ ਪਾਤੀ, ਇੱਧਰੋਂ ਆਹ ਚੱਲ ਗਿਆ ਜੀ, ਆਹ ਦੇਖੋ ਜੀ, ਐ ਹੋ ਗਿਆ ਜੀ, ਆਹ ਫਲਾਨਾ ਹੋ ਗਿਆ ਜੀ। ਉਹ ਗੋਲੇ ਗੋਲੇ ਕੁਛ ਨਹੀਂ ਕਰਦੇ। ਆਹ ਦੇਖੋ ਇਹਨਾਂ ਦੀਆਂ ਨਲਾਇਕੀਆਂ ਦਿਖਾਉਣ ਦੇ ਵਿੱਚ ਹਰਿਆਣਾ ਸਰਕਾਰ ਨੂੰ। ਜਦ ਤੱਕ ਆਪਾਂ ਸਿੱਧੇ ਨਹੀਂ ਨਾ ਹੁੰਦੇ, ਇਹ ਇੱਕ ਬਹੁਤ ਵੱਡਾ ਆਪਣੇ ਕੋਲ ਇੱਕ ਲੋਕਤੰਤਰ ਹਥਿਆਰ ਆ ਜਿਹੜਾ ਆਪਾਂ ਸੋਸ਼ਲ ਮੀਡੀਆ ਥਰੂ ਆਪਾਂ ਉਹਨਾਂ ਤੱਕ ਪਹੁੰਚਾ ਸਕਦੇ ਆ। ਇਹ ਬੇਨਤੀ ਆ ਮੇਰੀ ਸਾਰੇ ਵੀਰਾਂ ਨੂੰ, ਜਿੰਨੇ ਵੀ ਮੇਰੇ ਭਰਾ ਫੇਸਬੁੱਕ ਦੇ ਪੇਜ ਚਲਾਉਂਦੇ ਆ ਜਾਂ ਕਿਸੇ ਵੀ ਸੋਸ਼ਲ ਕਿਸੇ ਵੀ ਸੋਸ਼ਲ ਵਰਕ ਨਾਲ ਜੁੜੇ ਹੋਏ ਆ, ਕਿਸੇ ਵੀ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਆ, ਸਾਰੇ ਕਿਤੇ ਆਪਦੀ, ਮੈਂ ਨਹੀਂ ਕਹਿੰਦਾ ਮੇਰੀ ਵੀਡੀਓ ਸ਼ੇਅਰ ਕਰੋ ਵੀ ਹਾਂ ਮੈਂ ਕੋਈ ਪਬਲਿਸਿਟੀ ਲੈਣ ਦਾ ਮਾਰਾ ਕਹਿੰਦਾ, ਮੈਂ ਕਹਿੰਦਾ ਆਪਦੇ ਪੇਜ ਤੇ ਆਪ ਬੋਲ ਕੇ ਪਾਓ, ਜਿਵੇਂ ਮੈਂ ਪਾ ਰਿਹਾ, ਚੱਕੋ ਮੇਰੇ ਤੋਂ ਵੀਡੀਓ, ਮੇਰੇ ਤੋਂ ਵੀਡੀਓ ਲੈ ਲਿਓ, ਤੁਸੀਂ ਆਪਦੀ ਵਾਲ ਦੇ ਉੱਪਰ ਸ਼ੇਅਰ ਕਰੋ ਇਹ ਵੀਡੀਓ, ਠੀਕ ਆ? ਮੇਰੇ ਤੋਂ ਵੀਡੀਓ ਲੈ ਲਓ ਮੈਸੇਜ ਕਰਕੇ, ਜਿਹੜੇ ਵੀ ਅਕਾਊਂਟ ਤੋਂ ਤੁਸੀਂ ਮੈਸੇਜ ਕਰੋਗੇ ਤੁਹਾਨੂੰ ਅਕਾਊਂਟ ਤੋਂ ਤੁਹਾਨੂੰ ਵੀਡੀਓ ਮਿਲ ਜੂਗੀ। ਮੇਰਾ ਭਰਾ ਬੇਨਤੀ ਆ ਹੱਥ ਜੋੜ ਕੇ ਬਾਈ, ਇਹੋ ਜਿਹੀਆਂ ਜਿੰਨੀਆਂ ਤੁਹਾਡੇ ਕੋਲ ਸਾਰਿਆਂ ਕੋਲੇ ਵੀਡੀਓ ਪਈਆਂ, ਡਰੋ ਨਾ। ਇਹਨਾਂ ਦੀਆਂ ਜਿਹੜੀਆਂ ਫਾਇਰ ਮਾਰਨ ਦੀਆਂ ਵੀਡੀਓ ਸਾਰੇ ਕਿਤੇ ਸੋਸ਼ਲ ਮੀਡੀਆ ਤੇ ਵਾਇਰਲ ਕਰੋ ਇਹਨਾਂ ਦੀਆਂ। ਇਹ ਆਪਣੇ ਸਰਕਾਰ ਆਪਣੇ ਆਗੂਆਂ ਨੂੰ ਬਦਨਾਮ ਕਰਨਾ ਚਾਹੁੰਦੀ ਆ। ਇਹ ਆਪਣੇ ਨੌਜਵਾਨ, ਆਪਣੇ ਪੰਜਾਬੀ ਭਰਾਵਾਂ ਨੂੰ, ਆਪਾਂ ਨੂੰ, ਸਾਰੇ ਪੰਜਾਬ ਨੂੰ, ਹਰਿਆਣਾ ਹਰਿਆਣਾ ਜਿਹੜੇ ਹਰਿਆਣੇ ਦੇ ਆਪਣੇ ਭਰਾ ਨੇ, ਹਰਿਆਣੇ ਦੇ ਜਿੰਨੇ ਵੀ ਆਪਣੇ ਨਾਲ ਨੌਜਵਾਨ ਖੜੇ ਨੇ, ਜਿੰਨੇ ਵੀ ਹਰਿਆਣੇ ਦੇ ਕਿਸਾਨ ਆਗੂ ਨੇ ਜਿਹੜੇ ਆਪਣੇ ਨਾਲ ਜੁੜੇ ਹੋਏ ਅੰਦੋਲਨ ਦੇ ਵਿੱਚ, ਉਹਨਾਂ ਨੂੰ ਬਦਨਾਮ ਕਰਨਾ ਚਾਹੁੰਦੀ ਆ ਸਰਕਾਰ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਬਾਈ ਬਣ ਕੇ ਸਾਰਿਆਂ ਨੂੰ ਇਹਨਾਂ ਦੀਆਂ ਨਲਾਇਕੀਆਂ ਦਿਖਾਓ ਵੀ ਸਿੱਧੇ ਸਾਡੇ ਕਿਵੇਂ ਫਾਇਰ ਮਾਰ ਰਹੇ ਆ। ਧੰਨਵਾਦ।